ਗਦਰ ਲਹਿਰ ਇਹ ਸਿਰਫ ਇੱਕ ਲਹਿਰ ਨਹੀਂ ਸੀ, ਇਹ ਸੀ ਇੱਕ ਤੂਫਾਨ ਜਿਸ ਨੇ ਅੰਗਰੇਜ਼ੀ ਸਾਮਰਾਜ ਦੀਆਂ ਜੜ੍ਹਾਂ ਹਿਲਾ ਕੇ ਰੱਖ ਦਿੱਤੀਆਂ। ਇਹ ਸੀ ਉਸ ਅੱਗ ਦੀ ਚਮਕ ਜੋ ਪੰਜਾਬ ਦੇ ਮਿੱਟੀ ਦੇ ਪੁੱਤਰਾਂ ਦੇ ਸੀਨਿਆਂ ਵਿੱਚ ਸੁਲਗਦੀ ਸੀ। ਸਮੁੰਦਰੋਂ ਪਾਰ ਵਿਦੇਸ਼ਾਂ ਦੀ ਧਰਤੀ 'ਤੇ ਖੜ੍ਹੇ ਉਹ ਜਵਾਨ ਤੜਪਦੇ ਸਨ ਆਪਣੀ ਮਾਤ ਭੂਮੀ ਨੂੰ ਗੁਲਾਮੀ ਦੀਆਂ ਜੰਜੀਰਾਂ ਤੋਂ ਆਜ਼ਾਦ ਕਰਵਾਉਣ ਲਈ। ਕੌਣ ਸਨ ਇਹ ਗਦਰੀ ਬਾਬੇ, ਜਿੱਥੇ ਹਰ ਸ਼ਬਦ ਵਿੱਚ ਜਜ਼ਬਾ ਹੈ, ਹਰ ਯਾਦ ਵਿੱਚ ਕੁਰਬਾਨੀ ਤੇ ਹਰ ਸਾਹ ਵਿੱਚ ਆਜ਼ਾਦੀ ਦੀ ਪੁਕਾਰ ਹੈ। ਜ਼ਮੀਨਾਂ ਖੋਹ ਲਈਆਂ ਗਈਆਂ, ਟੈਕਸਾਂ ਦਾ ਬੋਝ, ਖੇਤੀ ਬਰਬਾਦ ਹੋ ਗਈ। ਕੈਨੇਡਾ, ਅਮਰੀਕਾ, ਹਾਂਗਕਾਂਗ, ਸ਼ੰਘਾਈ ਇਹਨਾਂ ਮੁਲਕਾਂ ਵਿੱਚ ਉਹ ਪਹੁੰਚੇ, ਪਰ ਉੱਥੇ ਵੀ ਉਹਨਾਂ ਨੂੰ ਮਿਲਿਆ ਸਿਰਫ ਅਪਮਾਨ, ਨਸਲਵਾਦ ਅਤੇ ਮਜ਼ਦੂਰੀ ਦੀ ਗੁਲਾਮੀ। ਇਹ ਸਿਰਫ ਇੱਕ ਅਖਬਾਰ ਨਹੀਂ ਸੀ, ਇਹ ਇੱਕ ਬੰਬ ਸੀ ਜੋ ਅੰਗਰੇਜ਼ੀ ਸੱਤਾ ਦੇ ਵਿਰੁੱਧ ਫਟਦਾ ਰਿਹਾ। ਪੰਜਾਬੀ, ਉਰਦੂ, ਹਿੰਦੀ ਵਿੱਚ ਛਪਣ ਵਾਲਾ ਇਹ ਗਦਰ ਅਖਬਾਰ ਸਮੁੰਦਰੋਂ ਪਾਰ ਭਾਰਤ ਦੇ ਪਿੰਡਾਂ ਤੱਕ ਪਹੁੰਚਦਾ ਰਿਹਾ। ਸੋਹਣ ਸਿੰਘ ਭਕਨਾ, ਜਿਨ੍ਹਾਂ ਨੇ ਗਦਰ ਲਹਿਰ ਦੀ ਨੀਂਹ ਰੱਖੀ, ਬੇੜੀਆਂ ਵਿੱਚ ਜਕੜੇ ਗਦਰੀ ਬਾਬੇ, ਉਹ ਸਿਰਫ ਫੋਟੋਆਂ ਨਹੀਂ ਸਗੋਂ ਸਾਡੀ ਰੂਹ ਦੀ ਆਵਾਜ਼ ਨੇ। ਹਜ਼ਾਰਾਂ ਗਦਰੀ ਬਾਬੇ ਜਹਾਜ਼ਾਂ 'ਤੇ ਸਵਾਰ ਹੋ ਕੇ ਭਾਰਤ ਪਰਤੇ, ਸੈਂਕੜਿਆਂ ਨੂੰ ਫਾਂਸੀ ਦੀ ਸਜ਼ਾ ਸੁਣਾ ਦਿੱਤੀ ਗਈ, ਕਾਲੇ ਪਾਣੀ ਦੀ ਯਾਤਰਾ 'ਤੇ ਭੇਜ ਦਿੱਤਾ। ਬੇੜੀਆਂ ਵਿੱਚ ਜਕੜੇ ਉਹ ਗਦਰੀ ਬਾਬੇ, ਪਰ ਉਹਨਾਂ ਦੀਆਂ ਅੱਖਾਂ ਵਿੱਚ ਡਰ ਨਹੀਂ ਸੀ, ਜੋ ਅਸੀਂ ਉਹ ਸੋਸ਼ਲ ਮੀਡੀਆ 'ਤੇ ਤਸਵੀਰ ਦੇਖਦੇ ਹਾਂ। ਹੱਸਦੇ ਹੱਸਦੇ ਫਾਂਸੀਆਂ ਦੇ ਤਖਤਿਆਂ 'ਤੇ ਚੜ੍ਹ ਗਏ। ਕਰਤਾਰ ਸਿੰਘ ਸਰਾਭਾ ਦੇ ਆਖਰੀ ਬੋਲ ਸਨ, ਮੈਂ ਮਰਾਂਗਾ ਪਰ ਦੇਸ਼ ਜੀਵੇਗਾ। ਗਦਰ ਲਹਿਰ ਇਹ ਸਿਰਫ ਇੱਕ ਲਹਿਰ ਨਹੀਂ ਸੀ, ਇਹ ਸੀ ਇੱਕ ਤੂਫਾਨ ਜਿਸ ਨੇ ਅੰਗਰੇਜ਼ੀ ਸਾਮਰਾਜ ਦੀਆਂ ਜੜ੍ਹਾਂ ਹਿਲਾ ਕੇ ਰੱਖ ਦਿੱਤੀਆਂ। ਇਹ ਸੀ ਉਸ ਅੱਗ ਦੀ ਚਮਕ ਜੋ ਪੰਜਾਬ ਦੇ ਮਿੱਟੀ ਦੇ ਪੁੱਤਰਾਂ ਦੇ ਸੀਨਿਆਂ ਵਿੱਚ ਸੁਲਗਦੀ ਸੀ। ਸਮੁੰਦਰੋਂ ਪਾਰ ਵਿਦੇਸ਼ਾਂ ਦੀ ਧਰਤੀ 'ਤੇ ਖੜ੍ਹੇ ਉਹ ਜਵਾਨ ਤੜਪਦੇ ਸਨ ਆਪਣੀ ਮਾਤ ਭੂਮੀ ਨੂੰ ਗੁਲਾਮੀ ਦੀਆਂ ਜੰਜੀਰਾਂ ਤੋਂ ਆਜ਼ਾਦ ਕਰਵਾਉਣ ਲਈ। ਜਦੋਂ ਅਸੀਂ ਸੋਸ਼ਲ ਮੀਡੀਆ 'ਤੇ ਉਹਨਾਂ ਗਦਰੀ ਬਾਬਿਆਂ ਦੀਆਂ ਤਸਵੀਰਾਂ ਦੇਖਦੇ ਹਾਂ, ਉਹ ਬੇੜੀਆਂ ਵਿੱਚ ਜਕੜੇ, ਸਿਰ ਉੱਚਾ, ਅੱਖਾਂ ਵਿੱਚ ਆਜ਼ਾਦੀ ਦੀ ਲਾਟ, ਤਾਂ ਦਿਲ ਵਿੱਚ ਇੱਕ ਜੋਸ਼ ਜਾਗਦਾ। ਇਹਨਾਂ ਬਾਰੇ ਜਾਣਦੇ ਹਾਂ ਕੌਣ ਸਨ ਇਹ ਗਦਰੀ ਬਾਬੇ, ਜਿੱਥੇ ਹਰ ਸ਼ਬਦ ਵਿੱਚ ਜਜ਼ਬਾ ਹੈ, ਹਰ ਯਾਦ ਵਿੱਚ ਕੁਰਬਾਨੀ ਤੇ ਹਰ ਸਾਹ ਵਿੱਚ ਆਜ਼ਾਦੀ ਦੀ ਪੁਕਾਰ ਹੈ। ਗਦਰ ਲਹਿਰ ਦਾ ਜਨਮ ਉੱਨੀ ਸੌ ਤੇਰ੍ਹਾਂ ਵਿੱਚ ਅਮਰੀਕਾ ਦੇ ਸਨ ਫਰਾਂਸਿਸਕੋ ਵਿੱਚ ਹੋਇਆ, ਪਰ ਇਸ ਦੀਆਂ ਜੜ੍ਹਾਂ ਸਨ ਪੰਜਾਬ ਦੀ ਮਿੱਟੀ ਵਿੱਚ। ਉੱਨੀਵੀਂ ਸਦੀ ਦੇ ਅਖੀਰ ਵਿੱਚ ਅੰਗਰੇਜ਼ੀ ਹਕੂਮਤ ਦੇ ਜ਼ੁਲਮ ਨੇ ਭਾਰਤੀ ਲੋਕਾਂ ਦੀ ਕਮਰ ਤੋੜ ਦਿੱਤੀ। ਜ਼ਮੀਨਾਂ ਖੋਹ ਲਈਆਂ ਗਈਆਂ, ਟੈਕਸਾਂ ਦਾ ਬੋਝ, ਖੇਤੀ ਬਰਬਾਦ ਹੋ ਗਈ ਤੇ ਸਾਡੇ ਜਵਾਨਾਂ ਨੂੰ ਮਜਬੂਰ ਕੀਤਾ ਕਿ ਉਹ ਰੋਟੀ ਦੀ ਭਾਲ ਵਿੱਚ ਵਿਦੇਸ਼ਾਂ ਵੱਲ ਕੂਚ ਕਰਨ।
ਕੈਨੇਡਾ, ਅਮਰੀਕਾ, ਹਾਂਗਕਾਂਗ, ਸ਼ੰਘਾਈ ਇਹਨਾਂ ਮੁਲਕਾਂ ਵਿੱਚ ਉਹ ਪਹੁੰਚੇ, ਪਰ ਉੱਥੇ ਵੀ ਉਹਨਾਂ ਨੂੰ ਮਿਲਿਆ ਸਿਰਫ ਅਪਮਾਨ, ਨਸਲਵਾਦ ਅਤੇ ਮਜ਼ਦੂਰੀ ਦੀ ਗੁਲਾਮੀ। ਪਰ ਇਹੀ ਪੰਜਾਬੀ ਸ਼ੇਰ ਸਨ, ਉਹਨਾਂ ਦੇ ਸੀਨਿਆਂ ਵਿੱਚ ਇੱਕ ਚਿੰਗਾਰੀ ਸੁਲਗ ਰਹੀ ਸੀ, ਜੋ ਬਾਅਦ ਦੇ ਵਿੱਚ ਬਣੀ ਗਦਰ ਲਹਿਰ ਦੀ ਅੱਗ। ਇਸ ਲਹਿਰ ਦਾ ਨਾਂ ਪਿਆ ਗਦਰ ਅਖਬਾਰ ਤੋਂ, ਜੋ ਸੀ ਇੱਕ ਜੰਗੀ ਸੱਦਾ। ਇਹ ਸਿਰਫ ਇੱਕ ਅਖਬਾਰ ਨਹੀਂ ਸੀ, ਇਹ ਇੱਕ ਬੰਬ ਸੀ ਜੋ ਅੰਗਰੇਜ਼ੀ ਸੱਤਾ ਦੇ ਵਿਰੁੱਧ ਫਟਦਾ ਰਿਹਾ। ਲਾਲਾ ਹਰਦਿਆਲ ਜੀ, ਸੋਹਣ ਸਿੰਘ ਭਕਨਾ ਅਤੇ ਹੋਰ ਕਈ ਬੁੱਧੀਜੀਵੀਆਂ ਨੇ ਮਿਲ ਕੇ ਇਸ ਅਖਬਾਰ ਨੂੰ ਸ਼ੁਰੂ ਕੀਤਾ। ਪੰਜਾਬੀ, ਉਰਦੂ, ਹਿੰਦੀ ਵਿੱਚ ਛਪਣ ਵਾਲਾ ਇਹ ਗਦਰ ਅਖਬਾਰ ਸਮੁੰਦਰੋਂ ਪਾਰ ਭਾਰਤ ਦੇ ਪਿੰਡਾਂ ਤੱਕ ਪਹੁੰਚਦਾ ਰਿਹਾ। ਇਸ ਦੀਆਂ ਸਤਰਾਂ ਚੀਕਦੀਆਂ ਸਨ, ਜਾਗੋ, ਅੰਗਰੇਜ਼ ਸਾਡੀ ਮਿੱਟੀ ਲੁੱਟ ਰਹੇ ਨੇ, ਸਾਡੇ ਬੱਚਿਆਂ ਦਾ ਭਵਿੱਖ ਖੋਹ ਰਹੇ ਨੇ, ਹੁਣ ਸਮਾਂ ਹੈ ਬਗਾਵਤ ਦਾ। ਇਹ ਸ਼ਬਦ ਸਿਰਫ ਕਾਗਜ਼ 'ਤੇ ਨਹੀਂ ਸਨ, ਇਹ ਇੱਕ ਜੰਗ ਦੀ ਪੁਕਾਰ ਸੀ ਜਿਸ ਨੇ ਹਜ਼ਾਰਾਂ ਜਵਾਨਾਂ ਦੇ ਦਿਲਾਂ ਵਿੱਚ ਆਜ਼ਾਦੀ ਦੀ ਲਹਿਰ ਜਗਾ ਦਿੱਤੀ। ਗਦਰੀ ਬਾਬੇ ਇਹ ਸਨ ਉਹ ਸੂਰਮੇ ਜਿਨ੍ਹਾਂ ਨੇ ਆਪਣੀ ਜਵਾਨੀ, ਆਪਣਾ ਸੁੱਖ, ਆਪਣਾ ਸਭ ਕੁਝ ਦੇਸ਼ ਦੇ ਲੇਖੇ ਲਾ ਦਿੱਤਾ। ਸੋਹਣ ਸਿੰਘ ਭਕਨਾ, ਜਿਨ੍ਹਾਂ ਨੇ ਗਦਰ ਲਹਿਰ ਦੀ ਨੀਂਹ ਰੱਖੀ। ਸਰਦਾਰ ਕਰਤਾਰ ਸਿੰਘ ਸਰਾਭਾ, ਉੱਨੀ ਸਾਲ ਦਾ ਨੌਜਵਾਨ, ਜਿਸ ਨੇ ਅਮਰੀਕਾ ਦੀ ਬਰਕਲੇ ਯੂਨੀਵਰਸਿਟੀ ਦੀਆਂ ਸ਼ਾਂਤ ਸੁੱਖ ਗਲੀਆਂ ਛੱਡ ਕੇ ਆਜ਼ਾਦੀ ਦੀ ਜੰਗ ਚੁਣੀ। ਭਾਈ ਹਰਨਾਮ ਸਿੰਘ, ਜਿਨ੍ਹਾਂ ਦੀਆਂ ਕਵਿਤਾਵਾਂ ਨੇ ਜਵਾਨਾਂ ਦੇ ਸੀਨੇ ਵਿੱਚ ਜੋਸ਼ ਭਰ ਦਿੱਤਾ। ਤੇ ਉਹਨਾਂ ਸਾਰਿਆਂ ਦੀ ਇੱਕੋ ਪੁਕਾਰ ਤੇ ਇੱਕੋ ਮੰਜ਼ਿਲ ਸੀ, ਆਜ਼ਾਦ ਮੁਲਕ। ਗੱਲ ਕਰੀਏ ਉਸ ਤਸਵੀਰ ਦੀ ਜਿਸ ਨੂੰ ਅਸੀਂ ਸੋਸ਼ਲ ਮੀਡੀਆ 'ਤੇ ਦੇਖਦੇ ਹਾਂ, ਜੋ ਬੇੜੀਆਂ ਵਿੱਚ ਜਕੜੇ ਗਦਰੀ ਬਾਬੇ, ਉਹ ਸਿਰਫ ਫੋਟੋਆਂ ਨਹੀਂ ਸਗੋਂ ਸਾਡੀ ਰੂਹ ਦੀ ਆਵਾਜ਼ ਨੇ। ਉੱਨੀ ਸੌ ਪੰਦਰਾਂ ਵਿੱਚ ਜਦੋਂ ਪਹਿਲੀ ਵਿਸ਼ਵ ਜੰਗ ਨੇ ਅੰਗਰੇਜ਼ਾਂ ਨੂੰ ਕਮਜ਼ੋਰ ਕੀਤਾ, ਤਾਂ ਗਦਰੀਆਂ ਨੇ ਮੌਕਾ ਤਾੜ ਕੇ ਆਪਣਾ ਸੰਘਰਸ਼ ਹੋਰ ਤੇਜ਼ ਕਰ ਦਿੱਤਾ। ਉਹਨਾਂ ਨੇ ਸੋਚਿਆ, ਹੁਣ ਸਮਾਂ ਹੈ ਹੁਣ ਅੰਗਰੇਜ਼ੀ ਸਾਮਰਾਜ ਨੂੰ ਮਿੱਟੀ ਵਿੱਚ ਮਿਲਾਉਣ ਦਾ। ਹਜ਼ਾਰਾਂ ਗਦਰੀ ਬਾਬੇ ਜਹਾਜ਼ਾਂ 'ਤੇ ਸਵਾਰ ਹੋ ਕੇ ਭਾਰਤ ਪਰਤੇ ਅਤੇ ਉਹਨਾਂ ਦੇ ਹੱਥਾਂ ਵਿੱਚ ਹਥਿਆਰ ਨਹੀਂ ਸਨ, ਪਰ ਸੀਨਿਆਂ ਦੇ ਵਿੱਚ ਜਜ਼ਬਾ ਸੀ। ਪੰਜਾਬ ਦੇ ਪਿੰਡਾਂ ਵਿੱਚੋਂ ਉਹ ਗਏ, ਕਿਸਾਨਾਂ ਨੂੰ ਜਗਾਇਆ, ਨੌਜਵਾਨਾਂ ਨੂੰ ਸੱਦਾ ਦਿੱਤਾ, ਉਹਨਾਂ ਦੀਆਂ ਸਭਾਵਾਂ ਵਿੱਚ ਕਵਿਤਾਵਾਂ ਗੂੰਜਦੀਆਂ। ਇਹ ਸੱਦਾ ਸੀ ਜਿਸ ਨੇ ਪੂਰੇ ਪੰਜਾਬ ਨੂੰ ਇਕਜੁੱਟ ਕਰ ਦਿੱਤਾ। ਲਾਹੌਰ ਸਾਜ਼ਿਸ਼ ਕੇਸ ਦੇ ਨਾਂ 'ਤੇ ਹਜ਼ਾਰਾਂ ਗਦਰੀ ਬਾਬਿਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ, ਸੈਂਕੜਿਆਂ ਨੂੰ ਫਾਂਸੀ ਦੀ ਸਜ਼ਾ ਸੁਣਾ ਦਿੱਤੀ ਗਈ, ਸੈਂਕੜਿਆਂ ਨੂੰ ਕਾਲੇ ਪਾਣੀ ਦੀ ਯਾਤਰਾ 'ਤੇ ਭੇਜ ਦਿੱਤਾ।
ਬੇੜੀਆਂ ਵਿੱਚ ਜਕੜੇ ਉਹ ਗਦਰੀ ਬਾਬੇ, ਪਰ ਉਹਨਾਂ ਦੀਆਂ ਅੱਖਾਂ ਵਿੱਚ ਡਰ ਨਹੀਂ ਸੀ, ਜੋ ਅਸੀਂ ਉਹ ਸੋਸ਼ਲ ਮੀਡੀਆ 'ਤੇ ਤਸਵੀਰ ਦੇਖਦੇ ਹਾਂ। ਉਹ ਸੋਲਾਂ ਨਵੰਬਰ ਉੱਨੀ ਸੌ ਪੰਦਰਾਂ, ਲਾਹੌਰ ਸੈਂਟਰਲ ਜੇਲ੍ਹ, ਸੱਤ ਸੂਰਮੇ, ਜਿਨ੍ਹਾਂ ਵਿੱਚ ਕਰਤਾਰ ਸਿੰਘ ਸਰਾਭਾ ਵੀ ਸੀ, ਹੱਸਦੇ ਹੱਸਦੇ ਫਾਂਸੀਆਂ ਦੇ ਤਖਤਿਆਂ 'ਤੇ ਚੜ੍ਹ ਗਏ। ਕਰਤਾਰ ਸਿੰਘ ਸਰਾਭਾ ਦੇ ਆਖਰੀ ਬੋਲ ਸਨ, "ਮੈਂ ਮਰਾਂਗਾ ਪਰ ਦੇਸ਼ ਜੀਵੇਗਾ।" ਉਹਨਾਂ ਦੀ ਉਮਰ ਉਦੋਂ ਸਿਰਫ ਉੱਨੀ ਸਾਲ ਸੀ, ਪਰ ਜਜ਼ਬਾ ਸਦੀਆਂ ਤੋਂ ਵੀ ਵੱਡਾ ਸੀ। ਗਦਰੀ ਬਾਬਿਆਂ ਦੀ ਸ਼ਹਾਦਤ ਨੇ ਆਜ਼ਾਦੀ ਦੀ ਜੰਗ ਨੂੰ ਇੱਕ ਨਵੀਂ ਰਫ਼ਤਾਰ ਦੇ ਦਿੱਤੀ। ਉਹਨਾਂ ਦੀ ਕੁਰਬਾਨੀ ਨੇ ਭਗਤ ਸਿੰਘ, ਰਾਜਗੁਰੂ, ਸੁਖਦੇਵ ਵਰਗੇ ਕ੍ਰਾਂਤੀਕਾਰੀਆਂ ਨੂੰ ਜਗਾਇਆ। ਉਹਨਾਂ ਨੇ ਸਾਬਤ ਕੀਤਾ ਕਿ ਜੇ ਸੀਨਿਆਂ 'ਚ ਜੋਸ਼ ਹੋਵੇ ਤਾਂ ਕੋਈ ਵੀ ਜੰਜੀਰ ਤੁਹਾਨੂੰ ਜਕੜ ਨਹੀਂ ਸਕਦੀ। ਅੱਜ ਜਦੋਂ ਅਸੀਂ ਉਹਨਾਂ ਦੀਆਂ ਬੇੜੀਆਂ ਵਾਲੀਆਂ ਤਸਵੀਰਾਂ ਦੇਖਦੇ ਹਾਂ ਤਾਂ ਸਾਡੇ ਅੰਦਰ ਇੱਕ ਸਵਾਲ ਉੱਠਦਾ ਕਿ ਅਸੀਂ ਉਸ ਆਜ਼ਾਦੀ ਦੀ ਕਦਰ ਕਰਦੇ ਹਾਂ ਜਿਸ ਲਈ ਉਹਨਾਂ ਨੇ ਆਪਣੀ ਜਾਨ ਵਾਰ ਦਿੱਤੀ। ਉਹ ਬੇੜੀਆਂ ਸਿਰਫ ਲੋਹੇ ਦੀਆਂ ਨਹੀਂ, ਸਗੋਂ ਗੁਲਾਮੀ ਦੀਆਂ ਸਨ, ਜਿਨ੍ਹਾਂ ਨੂੰ ਗਦਰੀ ਬਾਬਿਆਂ ਨੇ ਆਪਣੇ ਲਹੂ ਨਾਲ ਤੋੜਿਆ। ਆਜ਼ਾਦੀ ਸਿਰਫ ਇੱਕ ਸੁਪਨਾ ਨਹੀਂ, ਸਗੋਂ ਇੱਕ ਜੰਗ ਸੀ ਜਿਸ ਨੂੰ ਜਿੱਤਣ ਲਈ ਸਾਡੇ ਬਾਬਿਆਂ ਨੇ ਆਪਣਾ ਆਪ ਵਾਰ ਦਿੱਤਾ।